ਸੋਚੋ, ਤੁਸੀਂ ਇੱਕ ਰਾਹ ਤੇ ਤੁਰ ਰਹੇ ਹੋ। ਰਾਹ ਸੁੰਦਰ ਹੈ, ਪਰ ਤੁਹਾਨੂੰ ਨਹੀਂ ਪਤਾ ਕਿ ਕਿੱਥੇ ਲੈ ਕੇ ਜਾ ਰਿਹਾ। ਤੁਸੀਂ ਮਿਹਨਤ ਕਰ ਰਹੇ ਹੋ, ਦੌੜ ਰਹੇ ਹੋ, ਪਰ ਮੰਜ਼ਿਲ ਅਣਜਾਣ ਹੈ। ਅਕਸਰ ਅਸੀਂ ਜ਼ਿੰਦਗੀ ਵਿੱਚ ਵੀ ਇੰਜ ਹੀ ਕਰਦੇ ਹਾਂ, ਬਿਨਾਂ ਮੰਜ਼ਿਲ ਜਾਣੇ ਮਿਹਨਤ ਕਰਦੇ ਰਹਿੰਦੇ ਹਾਂ। ਇਹੀ ਥਾਂ ਤੇ ਆਉਂਦੀ ਹੈ ਦੂਜੀ ਆਦਤ, ਅੰਤ ਨੂੰ ਧਿਆਨ ਵਿੱਚ ਰੱਖ ਕੇ ਸ਼ੁਰੂ ਕਰੋ। Begin with the end in mind. ਇਸ ਦਾ ਮਤਲਬ ਹੈ ਹਰ ਕੰਮ, ਹਰ ਯੋਜਨਾ, ਹਰ ਫੈਸਲਾ ਉਸ ਅੰਤਿਮ ਮਕਸਦ ਨਾਲ ਜੋੜੋ ਜਿਸ ਨੂੰ ਤੁਸੀਂ ਪਾਉਣਾ ਚਾਹੁੰਦੇ ਹੋ। ਜਿਵੇਂ ਇੱਕ ਮਕਾਨ ਬਣਾਉਣ ਤੋਂ ਪਹਿਲਾਂ ਉਸ ਦਾ ਨਕਸ਼ਾ ਤਿਆਰ ਹੁੰਦਾ, ਇੰਜ ਹੀ ਜੇਕਰ ਤੁਸੀਂ ਆਪਣੀ ਜ਼ਿੰਦਗੀ ਦਾ ਨਕਸ਼ਾ ਨਹੀਂ ਬਣਾਉਂਦੇ ਤਾਂ ਤੁਸੀਂ ਹੋਰਾਂ ਦੇ ਨਕਸ਼ਿਆਂ ਦਾ ਹਿੱਸਾ ਬਣ ਜਾਂਦੇ। ਇਹ ਆਦਤ ਸਾਨੂੰ ਸਿਖਾਉਂਦੀ ਹੈ ਕਿ ਪਹਿਲਾਂ ਆਪਣੀ ਦਿਸ਼ਾ ਸਹੀ ਕਰੋ, ਫਿਰ ਦੌੜੋ, ਕਿਉਂਕਿ ਗਲਤ ਦਿਸ਼ਾ ਵਿੱਚ ਦੌੜਨਾ ਤੇਜ਼ੀ ਨਾਲ ਗਲਤ ਜਗ੍ਹਾ ਪਹੁੰਚਣਾ। ਕਈ ਵਾਰ ਅਸੀਂ ਦਿਨ ਰਾਤ ਮਿਹਨਤ ਕਰਦੇ ਹਾਂ, ਪਰ ਆਖਰ ਵਿੱਚ ਅਹਿਸਾਸ ਹੁੰਦਾ ਹੈ, ਮੈਂ ਗਲਤ ਚੀਜ਼ ਲਈ ਦੌੜ ਰਿਹਾ ਸੀ। ਇਸ ਲਈ ਜ਼ਿੰਦਗੀ ਦਾ ਹਰ ਫੈਸਲਾ ਲੈਣ ਤੋਂ ਪਹਿਲਾਂ ਆਪਣੇ ਆਪ ਤੋਂ ਪੁੱਛੋ, ਇਹ ਮੈਨੂੰ ਕਿੱਥੇ ਲੈ ਕੇ ਜਾਵੇਗਾ? ਇਹ ਆਦਤ ਸਿਰਫ ਪੇਸ਼ਾਵਰ ਜੀਵਨ ਲਈ ਨਹੀਂ, ਇਹ ਤੁਹਾਡੇ ਰਿਸ਼ਤਿਆਂ, ਸਿਹਤ, ਆਤਮਿਕ ਵਿਕਾਸ ਅਤੇ ਸੁਪਨਿਆਂ ਲਈ ਵੀ ਹੈ। ਤੁਸੀਂ ਜੋ ਵੀ ਕਰੋ, ਉਸ ਦਾ ਨਤੀਜਾ ਪਹਿਲਾਂ ਆਪਣੇ ਮਨ ਵਿੱਚ ਬਣਾਓ, ਫਿਰ ਉਸੇ ਚਿੱਤਰ ਨੂੰ ਅਸਲ ਰੂਪ ਵਿੱਚ ਬਦਲੋ। ਇਹੀ ਸਫਲ ਲੋਕਾਂ ਦੀ ਖਾਸੀਅਤ ਹੁੰਦੀ ਹੈ, ਉਹ ਪਹਿਲਾਂ ਸੋਚ ਵਿੱਚ ਬਣਾਉਂਦੇ ਨੇ, ਫਿਰ ਜ਼ਿੰਦਗੀ ਵਿੱਚ ਬਣਾਉਂਦੇ ਨੇ। ਤਾਂ ਅੱਜ ਤੋਂ ਹਰ ਸਵੇਰ ਆਪਣੇ ਆਪ ਨੂੰ ਪੁੱਛੋ, ਮੈਂ ਆਪਣੀ ਜ਼ਿੰਦਗੀ ਕਿਵੇਂ ਦੀ ਚਾਹੁੰਦਾ ਹਾਂ? ਅਤੇ ਹਰ ਕਦਮ ਉਸ ਮੰਜ਼ਿਲ ਵੱਲ ਚੁੱਕੋ, ਕਿਉਂਕਿ ਜਿਹੜਾ ਵਿਅਕਤੀ ਅੰਤ ਨੂੰ ਧਿਆਨ ਵਿੱਚ ਰੱਖ ਕੇ ਕੋਈ ਕੰਮ ਸ਼ੁਰੂ ਕਰਦਾ ਹੈ ਨਾ, ਉਹ ਕਦੇ ਰਾਹ ਨਹੀਂ ਭੁੱਲਦਾ।